ਆਹ ਦਸ ਹਜ਼ਾਰ ਰੁਪਏ ਦਾ, ਇਹ ਚ ਪੰਜ ਦਾ ਕੱਟ ਕੇ ਆਪਾਂ ਨੂੰ ਪੰਜ ਹੀ ਦੇਣਾ ਪਊ।
ਇਹ ਵਾਲਾ ਲਿਖਿਆ ਹੋਇਆ ਇਕਵੰਜਾ ਹਜ਼ਾਰ ਰੁਪਏ ਦੇ ਵਿੱਚ ਵਿਆਹ ਦਾ ਸਾਰਾ ਸਮਾਨ ਲਓ।
ਇਹ ਭੈਣਾਂ ਵਾਸਤੇ ਭਾਈ ਦਾਜ ਦੇ ਸਮਾਨ ਦੀ ਬਹੁਤ ਤਕੜੀ ਸਕੀਮ ਆ ਜਿਹੜੀ ਆਪਣੇ ਕੋਲ ਚੱਲ ਰਹੀ ਹੈ ਜੀ, ਸਾਲ ਹੋ ਗਿਆ ਚੱਲਦੀ ਨੂੰ।
ਹਾਂਜੀ ਜੀ ਜੀ
ਇਹਦੇ ਵਿੱਚ ਇਕਵੰਜਾ ਹਜ਼ਾਰ ਦੇ ਵਿੱਚ ਆਪਾਂ ਸਾਰਾ ਦਾਜ ਦਾ ਸਮਾਨ ਦੇਣਾ। ਇਹ ਗਿਆਰਾਂ ਸੀਟ ਵਾਲਾ ਜੀ, ਇਹ ਪਚਵੰਜਾ ਹਜ਼ਾਰ ਰੁਪਏ ਦਾ।
ਇਕਵੰਜਾ, ਹਾਂਜੀ, ਪਚਵੰਜਾ ਹਜ਼ਾਰ ਦਾ ਜੀ, ਦਸ ਹਜ਼ਾਰ ਦਾ।
ਇਹ ਚ ਆਪਣਾ ਦਸ ਹਜ਼ਾਰ ਦਾ ਪੁਰਾਣਾ ਕੱਟਿਆ ਜਾਊ, ਜਿਹੋ ਜਿਹਾ ਮਰਜ਼ੀ ਪੁਰਾਣਾ ਦਿਓ ਸਾਨੂੰ। ਇਹਦੇ 'ਚ ਵੀ ਆਪਣੀ ਵੱਡੀ ਅਲਮਾਰੀ ਛੇ ਦੀ ਕੱਟੀ ਜਾਊ, ਜਿਵੇਂ ਪੰਦਰਾਂ ਦੀ ਛੇ ਕੱਟ ਕੇ ਸਿਰਫ ਆਪਾਂ ਨੌ ਹਜ਼ਾਰ ਦੇਣਾ।
ਅੱਛਾ ਜੀ। ਹਾਂਜੀ ਜੀ,
ਅਲਮਾਰੀ ਪੰਜ ਹਜ਼ਾਰ ਦੀ ਕੱਟੀ ਜਾਊ ਤੁਹਾਡੀ।
ਨੌ ਹਜ਼ਾਰ ਜੀ।
ਇਹ 'ਚ ਅਲਮਾਰੀ ਹੈ ਨਹੀਂ, ਤੁਸੀਂ ਪੇਟੀ ਦੇ ਦਿਓ ਪੁਰਾਣੀ ਲੋਹੇ ਦੀ, ਉਹ ਵੀ ਛੇ ਹਜ਼ਾਰ ਦੀ ਕੱਟ ਦਿਆਂਗੇ।
ਹਾਂਜੀ ਜੀ
ਵੱਡੀ ਅਲਮਾਰੀ ਵੀ ਛੇ ਦੀ ਕੱਟ ਦਿਆਂਗੇ।
ਜੀ,
ਇਹ 'ਚ ਜੇ ਕੂਲਰ ਦੇਣਾ ਤੁਸੀਂ ਕੂਲਰ ਵੀ ਦੇ ਸਕਦੇ ਇਹ 'ਚ ਵੀ ਪੁਰਾਣੇ ਬੈੱਡ ਸੋਫੇ ਤੁਸੀਂ ਕਟਾ ਸਕਦੇ ਹੋ।
ਕੂਲਰ ਵੀ ਦੇ। ਮੈਂ ਸੋਫੇ, ਬੈੱਡ ਜੀ
ਹਾਂਜੀ ਹਾਂ, ਇਹਦੇ ਵਿੱਚ ਵੀ ਆਪਣਾ ਪੰਜ ਹਜ਼ਾਰ ਦੇ ਤੁਹਾਡੇ ਪੁਰਾਣੇ ਬੈੱਡ ਕੱਟੇ ਜਾਣਗੇ, ਦੋ ਹਜ਼ਾਰ ਰੁਪਏ ਦੇ ਤੁਹਾਡੇ ਪੁਰਾਣੇ ਗੱਦੇ ਕੱਟੇ ਆ।
ਜੀ, ਦੋ ਹਜ਼ਾਰ। ਆਫਰ ਸੇਮ ਹੀ ਰਹਿੰਦਾ ਜਿਹੋ ਜਿਹਾ ਮਰਜ਼ੀ ਹੋਵੇ ਪੁਰਾਣਾ,
ਹਾਂਜੀ ਹਾਂ, ਜਿਹੋ ਜਿਹਾ ਮਰਜ਼ੀ ਦਿਓ, ਡੇਢ ਟਨ ਦਾ ਹੋਵੇ।
ਡੇਢ ਟਨ ਦਾ।
ਜੇ ਤੁਹਾਡੇ ਕੋਲ ਏਸੀ ਨਹੀਂ ਆ, ਤੁਸੀਂ ਸਾਨੂੰ ਇਹਦੇ 'ਚ ਅਲਮਾਰੀ ਵੀ ਦੇ ਸਕਦੇ ਹੋ।
ਹਾਂਜੀ ਜੀ
ਅਲਮਾਰੀ ਹੈ ਨਹੀਂ, ਕੂਲਰ ਦੇ ਦਿਓ, ਉਹ ਵੀ ਸੱਤ ਦਾ। ਪੁਰਾਣਾ ਢੋਲ ਹੈਗਾ ਉਹ ਦੇ ਦਿਓ, ਉਹ ਵੀ ਸੱਤ ਦਾ। ਇਸੇ ਤਰ੍ਹਾਂ ਆਪਣੇ ਕੋਲ ਜੀ ਆ ਏਸੀ ਆਏ ਨੇ, ਹਰ ਤਰ੍ਹਾਂ ਦੇ ਏਸੀ ਆਏ ਨੇ ਆਪਣੇ ਕੋਲੇ।
ਜੀ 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 ਜੀ
ਗੋਦਰੇਜ ਦਾ ਲੈ ਲਓ, ਵੋਲਟਾਸ ਲੈ ਲਓ, ਬਲੂ ਸਟਾਰ ਦਾ ਲੈ ਲਓ। ਇਹ ਪੈਂਤੀ ਹਜ਼ਾਰ ਰੁਪਏ ਦਾ ਜੀ।
ਜੀ,
ਇਹਦੇ ਵਿੱਚ ਆਪਣਾ ਪੁਰਾਣਾ ਦਸ ਦਾ ਕੱਟਿਆ ਜਾਊ।
ਪੁਰਾਣਾ ਦਸ ਦਾ ਕੱਟਿਆ ਜਾਊ
ਏਸੀ ਦਸ ਹਜ਼ਾਰ ਦਾ ਆਪਾਂ ਕੱਟ ਕੇ ਪੱਚੀ ਹਜ਼ਾਰ ਹੀ ਲਵਾਂਗੇ। ਹਾਇਰ ਦੀ ਹੈਗੀ ਆ, ਵੋਲਟਾਸ ਟਾਟਾ ਹੈਗੀ ਆ ਜੀ, ਵਰਲਪੂਲ ਦੀ ਵੀ ਹੈਗੀ।
ਜੀ ਜੀ, ਵਰਲਪੂਲ ਦੀ ਵੀ ਹੈ ਇਹ
ਇਹਦੇ 'ਚ ਵੀ ਆਪਣੀ ਪੁਰਾਣੀ ਪੰਜ ਦੀ ਕੱਟੀ ਜਾਊ। ਵੋਲਟਾਸ ਦੀ ਲੈ ਲਓ, ਟਾਟਾ ਵੋਲਟਾਸ ਲੈ ਲਓ, ਹਾਂਜੀ ਆ ਵਰਲਪੂਲ ਲੈ ਲਓ, ਕੈਲਵੀਨੇਟਰ ਲੈ ਲਓ ਜੀ, ਕੋਈ ਵੀ ਲਓ।
ਜੀ। ਇਹ ਇਹਦੇ ਤੇ ਵੀ ਆਫਰ ਹੈ ਜੀ।
ਹਾਂਜੀ ਹਾਂ, ਇਹ ਸੋਲਾਂ ਹਜ਼ਾਰ ਦੀ ਆ, ਅੱਠ ਕਿਲੋ ਵਾਲੀ।
ਸੋਲਾਂ ਹਜ਼ਾਰ ਦੀ ਹੈ ਜੀ, ਅੱਠ ਕਿਲੋ ਵਾਲੀ।
ਹਾਂਜੀ, ਇਹ 'ਚ ਪੰਜ ਹਜ਼ਾਰ ਦੀ ਪੁਰਾਣੀ ਆਪਣੀ ਕੱਟੀ ਜਾਊ, ਜਿਹੋ ਜਿਹੀ ਮਰਜ਼ੀ ਟੁੱਟੀ ਫੁੱਟੀ ਹੋਵੇ। ਇਸੇ ਤਰ੍ਹਾਂ ਆਪਣੇ ਕੋਲ ਉਨਾਹਠ ਗਿਆਰਾਂ ਹੈਗਾ ਜੀ,
ਆ ਦੋਸਤੋ, ਨਾਟ ਗਿਆਰਾਂ ਲੱਭ ਲਿਆ ਆਪਾਂ ਕੂਲਰਾਂ ਦਾ ਵੀ, ਠੀਕ ਆ,
ਜਿਹੜਾ ਤੁਹਾਨੂੰ ਬਰਨਾਲੇ 'ਚ ਤਾਂ ਮਿਲ ਹੀ ਨਹੀਂ ਸਕਦਾ ਜੀ।
ਬਰਨਾਲੇ ਦੇ ਵਿੱਚ ਜੀ।
ਹਾਂਜੀ ਹਾਂ, ਇਹਦੀ ਪੌਣੇ ਦੋ ਦੀ ਮੋਟਰ ਆ ਜੀ, ਇਹਦੀ ਗਾਰੰਟੀ ਵੀ ਤਿੰਨ ਸਾਲ ਆ ਜੀ।
ਠੀਕ ਹੈ ਜੀ।
ਆਹ ਥਾਰ ਕੂਲਰ ਆ ਜੀ, ਦੇਖੋ ਇਹਦੀ ਚੌਦਾਂ ਹਜ਼ਾਰ ਰੁਪਏ ਦਾ ਸਿਰਫ।
ਇਹਦੀ ਤਾਂ ਕਹਿੰਦੇ ਵੀ ਚੌਦਾਂ ਹਜ਼ਾਰ ਰੁਪਏ
ਸੱਤ ਦਾ ਪੁਰਾਣਾ ਕੱਟ ਕੇ ਆਪਾਂ ਨੂੰ ਸੱਤ ਹੀ ਦੇਣਾ।
ਇਹਦੇ ਨੂੰ
ਹਾਂਜੀ ਹਾਂ, ਤੁਸੀਂ ਕੋਈ ਵੀ ਸਾਨੂੰ ਪੁਰਾਣਾ ਕਬਾੜ ਕੂਲਰ ਦਿਓ, ਜਿਹੋ ਜਿਹਾ ਮਰਜ਼ੀ ਹੋਵੇ, ਮੱਚਿਆ ਹੋਵੇ, ਦੂਜਾ ਹੋਵੇ।
ਜੀ, ਗਲਿਆ ਸੜਿਆ ਜਿਹੋ ਜਿਹਾ ਮਰਜ਼ੀ ਹੈ।
ਹਾਂਜੀ ਹਾਂ, ਤੁਹਾਡਾ ਅੱਧ ਰੇਟ 'ਚ ਕੱਟਿਆ ਜਾਊ।
ਕਿਆ ਬਾਤ ਆ।
ਕੰਪਨੀ ਦਾ ਪੱਖਾ ਜੀ, ਦੋ ਸਾਲ ਦੀ ਇਹਦੀ ਫੁੱਲ ਗਾਰੰਟੀ ਆ।
ਅੱਧ ਰੇਟ ਜੀ, ਦੋ ਸਾਲ ਦੀ ਜੀ,
ਹਾਂਜੀ ਹਾਂ, ਇਹ 'ਚ ਪੁਰਾਣਾ ਪੱਖਾ ਤੁਸੀਂ ਸਾਨੂੰ ਇੱਕ ਹਜ਼ਾਰ ਰੁਪਏ ਦਾ ਦੇ ਸਕਦੇ।
ਇੱਕ ਹਜ਼ਾਰ ਦਾ।
ਹਾਂ, ਇਹ ਪੱਚੀ ਸੌ ਦਾ ਪੰਦਰਾਂ ਸੌ ਰੁਪਇਆ ਲੱਗੂ, ਦੋ ਸਾਲ ਦੀ ਫੁੱਲ ਗਾਰੰਟੀ।
ਹਾਂਜੀ, ਤੇ ਪੱਖਾ ਭਾਂਦੀ ਚੱਲਦਾ ਹੋਵੇ ਕਿਹੋ ਜਿਹਾ ਮਰਜ਼ੀ ਹੋਵੇ, ਜਿਹੋ ਜਿਹਾ ਮਰਜ਼ੀ।
ਨਾ ਚੱਲੇ ਨਾ ਚੱਲੇ, ਜਿਹੋ ਜਿਹਾ ਮਰਜ਼ੀ ਹੋਵੇ ਪੁਰਾਣਾ। ਹਾਂਜੀ ਹਾਂ,
ਸੋਫੇ ਪੀੜਾ ਸੈੱਟ, ਹਾਂ ਬਾਈ, ਇਹ ਕੱਟੇ ਹੋਏ ਆ ਸਾਰੇ।
ਠੀਕ ਆ। ਸੋਫੇ ਸੋਫੇ ਦੇਖੋ ਬਈ ਹਨਾ, ਆਹ ਬੈੱਡ ਹੋ ਗਏ, ਆਹ ਟੀਵੀ ਵਾਲਾ ਹੋ ਗਿਆ, ਉਹ ਕਵਰ ਜਾਂ ਸਾਰਾ ਕੈਬਨ ਦਾ ਹੋ ਗਿਆਗਾ, ਆ ਪੇਟੀਆਂ ਵੀ ਆ ਬਈ।
ਆਹ ਸੋਫੇ ਸਾਰੇ ਕੱਟੇ ਹੋਏ ਆ ਵੀਰੇ ਪੁਰਾਣੇ। ਆਹ ਟੀਵੀ ਕੈਬਨ ਹੋ ਗਿਆ। ਹਾਂ ਜੀ, ਹਾਂ ਜੀ। ਆਹ ਪੇਟੀ ਵੀ ਕੱਟਦੇ ਆ ਵੀਰੇ। ਆਹ ਢੋਲ ਆਹ ਇਹ ਅੱਧ
ਠੀਕ ਆ, ਲੈ ਬਈ ਆਓ ਚੱਕ। ਹੈਂਡਲੂਮ ਵਾਲੇ ਜਿਹੜੇ ਆਹ ਕਬਾੜ ਕੱਟਦੇ ਆ। ਆਹ ਅਲਮਾਰੀ ਦੇਖੋ
ਆਹ ਨਮਾਰੀ ਕੱਟਦੇ ਆ ਵੀਰੇ ਤਿੰਨ ਪੱਲਿਆਂ ਵਾਲੀ ਬਾਈ, ਇਹ ਕੱਟਦੇ ਆ ਇੰਨਾ ਬਾਈ, ਇੰਨਾ ਜਮੀ ਗਲਿਆ ਹੋਇਆ ਕੂਲਰ ਕੱਟ ਲੈਂਦੇ ਆ ਬਾਈ ਅੱਧ ਚ।
ਕਿੰਨਾ ਕਬਾੜ ਬਈ ਇਹ, ਕਮਾਲ ਹੈ ਬਈ। ਆ ਆਹ ਵੇਖੋ ਕੂਲਰ ਇੱਧਰ ਪਏ ਹਨਾ, ਤੇ ਆਹ ਬੈੱਡ ਦੇਖੋ ਕੀ ਹਾਲ ਹੋਇਆ ਪਿਆ। ਦੋਸਤੋ, ਆਪਾਂ ਪਹੁੰਚ ਚੁੱਕੇ ਆ ਬਰਨਾਲੇ ਸਰਦਾਰ ਹੈਂਡਲੂਮ ਵਾਲਿਆਂ ਦੇ, ਜਿੱਥੇ ਕਿ ਤੁਹਾਨੂੰ ਕੂਲਰ, ਏਸੀ, ਸੋਫੇ ਹੋ ਗਏ, ਬੈੱਡ ਹੋ ਗਏ, ਹੋਰ ਬਹੁਤ ਸਾਰੀਆਂ ਆਈਟਮਾਂ ਮਿਲ ਜਾਂਦੀਆਂ।
ਨਹੀਂ ਨਹੀਂ ਰਹਿਣ ਦੇ, ਕੋਈ ਨਾ। ਸਤਾਰਾਂ ਵਾਲੀ ਲੈਂਦੇ ਆ।
ਅੱਛਾ, ਹੋਰ ਚੀਜ਼ ਦੱਸਦਾ ਮੈਂ ਤੁਹਾਨੂੰ, ਇੱਥੇ ਪੁਰਾਣਾ ਸਮਾਨ ਕੱਟ ਕੇ ਸਮਾਨ ਵੀ ਦਿੱਤਾ ਜਾਂਦਾ। ਹੋਰ ਬਹੁਤ ਸਾਰੇ ਆਫਰ ਆ ਤੇ ਆਫਰ ਵੀ ਬਹੁਤ ਵਧੀਆ ਹੈਗੇ। ਮਿਲਾਉਣੇ ਆ ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ ਜੀ।
ਮੈਂ ਜਿਵੇਂ ਗੱਲ ਕੀਤੀ ਸੀ, ਇੱਥੇ ਬਹੁਤ ਸਾਰੇ ਆਫਰ ਵੀ ਮਿਲਦੇ ਆ ਤੇ ਪੁਰਾਣਾ ਸਮਾਨ ਕੱਟ ਕੇ ਤੁਸੀਂ ਨਵਾਂ ਸਮਾਨ ਦਿੰਦੇ ਹੋ, ਇਹ ਗੱਲ ਸੱਚ ਹੈ ਜੀ?
ਹਾਂਜੀ ਹਾਂਜੀ ਹਾਂਜੀ, ਜਮਾਂ ਸੱਚ ਜੀ।
ਕਰੀਏ ਸ਼ੁਰੂ ਆਪਾਂ ਵੀਡੀਓ?
ਹਾਂਜੀ ਹਾਂਜੀ
ਹਾਂਜੀ, ਆ ਜਾਓ ਜੀ। ਆਪਾਂ ਇੱਥੋਂ ਕੂਲਰਾਂ ਤੋਂ ਸ਼ੁਰੂ ਕਰਦੇ ਹਾਂ ਜੀ।
ਹਾਂਜੀ ਹਾਂਜੀ
ਆਹ ਪੱਖੇ ਪਏ ਆ, ਪੱਖਿਆਂ ਦਾ ਲਾ ਲਈਏ ਜੀ। ਤੇ ਆਹ ਜਿਹੜੇ ਨਵੇਂ ਪੱਖੇ ਆ ਜੀ।
ਹਾਂਜੀ ਹਾਂਜੀ ਇਹ ਪੱਖਿਆਂ ਤੋਂ ਆਪਾਂ ਸ਼ੁਰੂ ਕਰਦੇ ਹਾਂ ਜੀ।
ਹਾਂਜੀ ਜੀ ਜੀ,
ਹਿੰਦ ਕੰਪਨੀ ਦਾ ਪੱਖਾ ਜੀ, ਦੋ ਸਾਲ ਦੀ ਇਹਦੀ ਫੁੱਲ ਗਾਰੰਟੀ ਆ।
ਦੋ ਸਾਲ ਦੀ ਜੀ,
ਹਾਂਜੀ, ਇਹ ਚ ਪੁਰਾਣਾ ਪੱਖਾ ਤੁਸੀਂ ਸਾਨੂੰ ਇੱਕ ਹਜ਼ਾਰ ਰੁਪਏ ਦਾ ਦੇ ਸਕਦੇ।
ਇੱਕ ਹਜ਼ਾਰ ਦਾ।
ਹਾਂ, ਇਹ ਪੱਚੀ ਸੌ ਦਾ ਪੰਦਰਾਂ ਸੌ ਰੁਪਇਆ ਲੱਗੂ, ਦੋ ਸਾਲ ਦੀ ਫੁੱਲ ਗਾਰੰਟੀ।
ਹਾਂਜੀ, ਤੇ ਪੱਖਾ ਭਾਂਦੀ ਚੱਲਦਾ ਹੋਵੇ ਕਿਹੋ ਜਿਹਾ ਮਰਜ਼ੀ ਹੋਵੇ, ਜਿਹੋ ਜਿਹਾ ਮਰਜ਼ੀ, ਤੇ ਹਜ਼ਾਰ ਰੁਪਏ ਦਾ ਕੱਟਿਆ ਜਾਣਾ,
ਨਾ ਚੱਲੇ ਨਾ ਚੱਲੇ, ਜਿਹੋ ਜਿਹਾ ਮਰਜ਼ੀ ਹੋਵੇ ਪੁਰਾਣਾ। ਹਾਂਜੀ ਹਾਂ, ਹਜ਼ਾਰ ਦਾ ਕੱਟ ਕੇ ਆਪਾਂ ਨੂੰ ਪੰਦਰਾਂ ਸੌ ਦੇਣਾ।
ਪੰਦਰਾਂ ਸੌ ਦਾ।
ਇਸੇ ਤਰ੍ਹਾਂ ਆਪਣੇ ਕੋਲੇ ਆ ਛੱਤ ਵਾਲੇ ਪੱਖੇ ਆਏ ਨੇ ਔਸਟਨ ਕੰਪਨੀ ਦੇ ਜੀ, ਹੋਰ ਕੰਪਨੀ ਪਰਫੈਕਟ ਦੇ, ਪ੍ਰਕਾਸ਼ ਦੇ।
ਜੀ ਜੀ ਜੀ,
ਇਹ ਵੀ ਆਪਣਾ ਪੰਜ ਸੌ ਰੁਪਏ ਦਾ ਪੁਰਾਣਾ ਕੱਟਿਆ ਜਾਂਦਾ, ਪੰਦਰਾਂ ਸੌ ਰੁਪਏ ਦਾ ਆਪਾਂ ਨਵਾਂ ਦਿੰਦੇ ਹਾਂ।
ਠੀਕ ਹੈ
ਜਿਹੜਾ ਮਰਜ਼ੀ ਤੁਸੀਂ ਸਾਨੂੰ ਪੁਰਾਣਾ ਦਿਓ, ਮੱਚਿਆ ਪਿਆ, ਜਿਹੋ ਜਿਹਾ ਮਰਜ਼ੀ, ਤੁਹਾਡਾ ਪੰਜ ਸੌ ਦਾ ਕੱਟ ਕੇ ਤੁਹਾਨੂੰ ਹਜ਼ਾਰ ਰੁਪਇਆ ਦੇਣਾ।
ਜੀ ਜੀ, ਹਜ਼ਾਰ ਰੁਪਈਆ ਦੇਣਾ ਪੈਣਾ। ਇਹ ਕੋਈ ਮਤਲਬ ਇਦਾਂ ਤਾਂ ਨਹੀਂ ਕਿ ਕੁਆਲਿਟੀ ਪੱਖੋਂ ਕੋਈ ਡਾਊਨ ਹੋਣ ਕਿਤੇ ਇਦਾਂ ਦੇ ਰਹੇ
ਨਾ ਨਾ, ਕੰਪਨੀ ਦੇ ਜੀ ਦੋ ਦੋ ਸਾਲ ਦੀ ਗਾਰੰਟੀ ਆ। ਪ੍ਰੈਸ ਚੇਂਜ ਕਰ ਲਓ, ਪ੍ਰੈਸ ਵੀ ਤੁਹਾਡੀ ਪੁਰਾਣੀ ਪੰਜ ਸੌ ਦੀ ਕੱਟੀ ਜਾਊ।
ਹਾਂਜੀ ਜੀ
ਹੈਂਡੀ ਤੁਸੀਂ ਦੋ, ਹੈਂਡੀ ਤਿੰਨ ਸੌ ਦੀ ਕੱਟੀ ਜਾਊਗੀ।
ਜੀ,
ਪੱਖੀ ਪੁਰਾਣੀ ਦੇ ਦਿਓ, ਉਹ ਵੀ ਪੰਜ ਸੌ ਦੀ ਕੱਟੀ।
ਠੀਕ ਹੈ
ਇਸੇ ਤਰ੍ਹਾਂ ਆਪਣੇ ਕੋਲ ਕੂਲਰ ਆਏ ਹਨ ਜੀ, ਜਿਹੜੇ ਪੰਜਾਬ ਵਿੱਚੋਂ ਸਾਰੇ ਨਾਲੋਂ ਪਹਿਲੇ ਨੰਬਰ ਤੇ ਆਪਣੀ ਗਾਰੰਟੀ ਆ ਵੀ ਆਪਣੇ ਕੋਲ ਹੀ ਸਕੀਮ ਆ, ਤੁਹਾਨੂੰ ਸਾਰੇ ਪੰਜਾਬ 'ਚ ਕਿਤੋਂ ਵੀ ਨਹੀਂ ਮਿਲ ਸਕਦੀ।
ਜੀ, ਠੀਕ ਹੈ ਹਾਂਜੀ
ਹਾਂਜੀ ਹਾਂ, ਤੁਸੀਂ ਕੋਈ ਵੀ ਸਾਨੂੰ ਪੁਰਾਣਾ ਕਬਾੜ ਕੂਲਰ ਦਿਓ, ਜਿਹੋ ਜਿਹਾ ਮਰਜ਼ੀ ਹੋਵੇ, ਮੱਚਿਆ ਹੋਵੇ, ਦੂਜਾ ਹੋਵੇ।
ਜੀ, ਗਲਿਆ ਸੜਿਆ ਜਿਹੋ ਜਿਹਾ ਮਰਜ਼ੀ ਹੈ।
ਹਾਂਜੀ ਹਾਂ, ਤੁਹਾਡਾ ਅੱਧ ਰੇਟ 'ਚ ਕੱਟਿਆ ਜਾਊ ਜੀ।
ਕਿਆ ਬਾਤ ਆ। ਅੱਧ ਰੇਟ 'ਚ ਜਿਵੇਂ ਆਪਾਂ ਕੂਲਰ ਦੀ ਰੇਟ ਦੀ ਇਹਦੀ ਗੱਲ ਕਰ ਲਈਏ ਕਿ ਪੰਦਰਾਂ ਹਜ਼ਾਰ ਦਾ ਜੀ, ਸਾਢੇ ਸੱਤ ਦਾ ਪੁਰਾਣਾ ਕੱਟ ਕੇ ਦੋਸਤੋ ਤੁਸੀਂ ਆਹ ਕੂਲਰ ਲਿਆ ਸਕਦੇ ਹੋ, ਜਿਹੋ ਜਿਹਾ ਮਰਜ਼ੀ ਹੋਵੇ।
ਹਾਂਜੀ, ਇਹ ਆਪਣਾ ਪੰਦਰਾਂ ਹਜ਼ਾਰ ਦਾ, ਇਹ 'ਚ ਸਾਢੇ ਸੱਤ ਦਾ ਪੁਰਾਣਾ ਕੱਟਿਆ ਗਿਆ। ਆਹ ਦਸ ਹਜ਼ਾਰ ਰੁਪਏ ਦਾ, ਇਹ 'ਚ ਪੰਜ ਦਾ ਕੱਟ ਕੇ ਆਪਾਂ ਨੂੰ ਪੰਜ ਹੀ ਦੇਣਾ ਪਊ।
ਇਹ ਵਾਲਾ ਜੀ।
ਹਾਂਜੀ ਹਾਂ, ਦੋ ਸਾਲ ਦੀ ਗਾਰੰਟੀ ਹੈ, ਕੇ ਜੀ ਸੀ ਕੰਪਨੀ ਦਾ ਜੀ।
ਜੀ, ਠੀਕ ਹੈ।
ਆਪਣੇ ਕੋਲ ਸਟੀਲ ਦਾ ਵੀ ਹੈਗਾ, ਰਿਮੋਟ ਵਾਲੇ ਵੀ ਹੈਗੇ ਆ ਕੂਲਰ, ਥਾਰ ਕੂਲਰ ਵੀ ਹੈਗੇ ਆ।
ਅੱਛਾ, ਆਹ ਵੱਡੇ ਵਾਲੇ ਆ ਗਏ ਜਿਹੜੀ।
ਹਾਂਜੀ ਹਾਂ, ਆਹ ਸਕਾਰਪੀਓ ਮਾਡਲ ਵੀ ਹੈਗਾ ਆਪਣੇ ਕੋਲੇ ਜੀ।
ਹਾਂਜੀ, ਸਕਾਰਪੀਓ ਮਾਡਲ ਆ ਗਿਆ ਜੀ।
ਹਾਂਜੀ ਹਾਂ, ਆਹ ਥਾਰ ਕੂਲਰ ਆ ਜੀ, ਦੇਖੋ ਇਹਦੀ ਚੌਦਾਂ ਹਜ਼ਾਰ ਰੁਪਏ ਦਾ ਸਿਰਫ।
ਜੀ, ਇਹਦੀ ਤਾਂ ਕਹਿੰਦੇ ਵੀ ਚੌਦਾਂ ਹਜ਼ਾਰ ਰੁਪਏ।
ਸੱਤ ਦਾ ਪੁਰਾਣਾ ਕੱਟ ਕੇ ਆਪਾਂ ਨੂੰ ਸੱਤ ਹੀ ਦੇਣਾ,
ਇਹਦੇ ਨੂੰ ਜਿਹੜਾ ਕੱਟ ਕੇ ਜਾਊਗਾ ਜਿਹੜਾ ਮਰਜ਼ੀ ਹੋਵੇ ਜੀ।
ਜਿਹੋ ਜਿਹਾ ਮਰਜ਼ੀ ਤੁਸੀਂ ਦਿਓ, ਸੱਤ ਦਾ ਕੱਟ ਕੇ ਤੁਹਾਨੂੰ ਸਿਰਫ ਸੱਤ ਹਜ਼ਾਰ ਹੀ ਦੇਣਾ ਪਊ।
ਹਾਂਜੀ,
ਆ ਸਾਰੇ ਮਾਡਲ ਹੈ ਜੀ ਇਹਦੇ ਵਿੱਚ, ਆਹ ਰੰਗ ਡਿਜ਼ਾਈਨ ਹੈਗਾ, ਆਹ ਹੈਗਾ ਜੀ।
ਕਿਆ ਬਾਤ ਜੀ ਜੀ।
ਇਸੇ ਤਰ੍ਹਾਂ ਆਪਣੇ ਕੋਲ ਉਨਾਹਠ ਗਿਆਰਾਂ ਹੈਗਾ ਜੀ,
ਆ ਦੋਸਤੋ ਨਾਟ ਗਿਆਰਾਂ ਲੱਭ ਲਿਆ ਆਪਾਂ ਕੂਲਰਾਂ ਦਾ ਵੀ, ਠੀਕ ਆ,
ਜਿਹੜਾ ਤੁਹਾਨੂੰ ਬਰਨਾਲੇ 'ਚ ਤਾਂ ਮਿਲ ਹੀ ਨਹੀਂ ਸਕਦਾ ਜੀ।
ਬਰਨਾਲੇ ਦੇ ਵਿੱਚ ਜੀ।
ਹਾਂਜੀ ਹਾਂ, ਇਹਦੀ ਪੌਣੇ ਦੋ ਦੀ ਮੋਟਰ ਆ ਜੀ, ਇਹਦੀ ਗਾਰੰਟੀ ਵੀ ਤਿੰਨ ਸਾਲ ਆ ਜੀ।
ਠੀਕ ਹੈ ਜੀ, ਗਾਰੰਟੀ ਤਿੰਨ ਸਾਲ ਦੀ ਆ।
ਹਾਂਜੀ ਹਾਂ ਹਾਂਜੀ ਹਾਂ, ਇਹਦੇ 'ਚ ਵੀ ਅੱਧ ਦਾ ਕੱਟਿਆ ਜਾਊ ਆਪਣਾ ਜੀ।
ਇਹਦੇ ਵਿੱਚ ਵੀ ਇਹੀ ਆਫਰ ਹੈ ਜੀ। ਇਹ ਤਾਂ ਮੰਨ ਕੇ ਜੇ ਵੱਡਾ ਪਰਿਵਾਰ ਹੋਵੇ ਮੰਜੇ ਢਾ ਲੈਣੇ ਜੀ ਵੱਡੇ, ਹਨਾ।
ਹਾਂਜੀ ਹਾਂ, ਇਹ ਤਾਂ ਤੁਸੀਂ ਐ ਸਮਝੋ ਤਿੰਨ ਸੌ ਮੀਟਰ ਤੱਕ ਮਾਰ ਕਰਦਾ ਜੀ।
ਕਿਆ ਬਾਤ ਆ ਜੀ। ਲੈ ਵੀ ਨਾਟ ਗਿਆਰਾਂ ਤਾਂ ਹੀ ਨਾਂ ਰੱਖਿਆ ਇਹਦਾ, ਧੂਹ ਜਿਹਾ ਹੈਗਾ, ਹਵਾ ਤਾਂ ਧੱਕੀ ਤੁਰੀ ਜਾਣੀ ਨਹੀਂ।
ਹਾਂਜੀ ਹਾਂਜੀ ਹਾਂਜੀ, ਉਸੇ ਤਰ੍ਹਾਂ ਵਾਸ਼ਿੰਗ ਮਸ਼ੀਨਾਂ ਨਹੀਂ ਸਾਰੀਆਂ ਕੰਪਨੀਆਂ ਦੀਆਂ, ਵੋਲਟਾਸ ਦੀ ਲੈ ਲਓ, ਟਾਟਾ ਵੋਲਟਾਸ ਲੈ ਲਓ, ਹਾਂਜੀ ਆ ਵਰਲਪੂਲ ਲੈ ਲਓ, ਕੈਲਵੀਨੇਟਰ ਲੈ ਲਓ ਜੀ, ਕੋਈ ਵੀ ਲਓ।
ਹਾਂਜੀ ਜੀ ਜੀ, ਇਹ ਇਹਦੇ ਤੇ ਵੀ ਆਫਰ ਹੈ ਜੀ,
ਹਾਂਜੀ ਹਾਂ, ਇਹ ਸੋਲਾਂ ਹਜ਼ਾਰ ਦੀ ਆ, ਅੱਠ ਕਿਲੋ ਵਾਲੀ।
ਸੋਲਾਂ ਹਜ਼ਾਰ ਦੀ ਹੈ ਜੀ, ਅੱਠ ਕਿਲੋ ਵਾਲੀ।
ਹਾਂਜੀ, ਇਹ ਚ ਪੰਜ ਹਜ਼ਾਰ ਦੀ ਪੁਰਾਣੀ ਆਪਣੀ ਕੱਟੀ ਜੋ, ਜਿਹੋ ਜਿਹੀ ਮਰਜ਼ੀ ਟੁੱਟੀ ਫੁੱਟੀ ਹੋਵੇ।
ਆਹ ਆਫਰ ਮੈਨੂੰ ਨਹੀਂ ਲੱਗਦਾ ਤੁਹਾਨੂੰ ਕਿਤੇ ਮਿਲਣਗੇ। ਬਰਨਾਲੇ ਦੇ ਵਿੱਚ ਖੜੇ ਆ ਸਰਦਾਰ ਹੈਂਡਲੂਮ ਵਾਲਿਆਂ ਦੇ, ਆਪਾਂ ਕਹਿ ਲਈਏ ਬੱਸ ਸਟੈਂਡ ਦੇ ਬਿਲਕੁਲ ਨੇੜੇ ਹੈ ਨਾ ਜੀ।
ਹਾਂਜੀ ਹਾਂ, ਬੱਸ ਸਟੈਂਡ ਤੋਂ ਪੰਜਾਹ ਕੁ ਦੁਕਾਨਾਂ ਅੱਗੇ ਆ ਕੇ ਬਾਜ਼ਾਰ 'ਚ ਸ਼ੋਰੂਮ ਆਪਣਾ।
ਹਾਂਜੀ ਹਾਂਜੀ।
ਬਾਜ਼ਾਰ ਬੱਸ ਅੱਡੇ ਦੇ ਉੱਤੇ ਆਪਣਾ ਆਟੋ ਖੜਾ ਹੁੰਦਾ ਕੰਪਨੀ ਵੱਲੋਂ।
ਕੰਪਨੀ ਵਾਲਾ ਵੀ ਤੁਹਾਡਾ ਮਤਲਬ ਉੱਥੇ ਲਿਖਿਆ ਹੋਊਗਾ ਤੇ ਬੈਨਰ ਲੱਗਿਆ
ਹਾਂ, ਤਿੰਨ ਆਟੋ ਉੱਥੇ ਖੜੇ ਨੇ, ਉਹ ਫ੍ਰੀ ਆਪਾਂ ਨੂੰ ਲੈ ਕੇ ਆਣਗੇ।
ਜੀ।
ਜਿੱਥੋਂ ਬੱਸ ਨਿਕਲਦੀ ਉਹਦੇ ਸਾਹਮਣੇ ਆਟੋ ਖੜਾ ਆਪਣਾ, ਉਹ ਫ੍ਰੀ ਲੈ ਕੇ ਆਊਗਾ, ਫ੍ਰੀ ਛੱਡ ਕੇ ਆਊ।
ਠੀਕ ਹੈ ਜੀ। ਹਾਂਜੀ। ਆਹ ਫਰਿੱਜਾਂ ਆ ਗਈਆਂ ਜੀ ਇੱਧਰ। ਜੀ
ਹਾਂਜੀ, ਇਸੇ ਤਰ੍ਹਾਂ ਆਪਣੇ ਕੋਲ ਫਰਿੱਜਾਂ ਆ ਗਈਆਂ ਜੀ ਸਾਰੇ ਤਰ੍ਹਾਂ ਦੀਆਂ।
ਜੀ
I F B company ਦੀ ਹੈਗੀ ਆ ਜੀ, ਹਾਇਰ ਦੀ ਹੈਗੀ ਆ, ਵੋਲਟਾਸ ਟਾਟਾ ਹੈਗੀ ਆ ਜੀ, ਵਰਲਪੂਲ ਦੀ ਵੀ ਹੈਗੀ।
ਜੀ ਜੀ ਜੀ। ਵਰਲਪੂਲ ਦੀ ਵੀ ਹੈ। ਇਹ
ਇਹਦੇ 'ਚ ਵੀ ਆਪਣੀ ਪੁਰਾਣੀ ਪੰਜ ਦੀ ਕੱਟੀ ਜਾਊ।
ਪੁਰਾਣੀ ਪੰਜ ਦੀ ਕੱਟੀ ਜਾਊਗੀ, ਜਿਹੋ ਜੀ ਮਰਜ਼ੀ ਆ। ਮੈਂ ਫੇਰ ਦੱਸਦਾ, ਕਿਤੇ ਆਖੋ ਹਨਾ, ਤੇ ਇਹ ਵੀ ਕੁਆਲਿਟੀ ਉਹਦਾ ਜਮਾ ਸਿਰਾ ਹੋਊਗੀ ਜੀ।
ਹਾਂਜੀ, ਆ ਸਾਰੀਆਂ ਸਿਰੇ ਦੀਆਂ ਕੰਪਨੀਆਂ, ਦਸ ਸਾਲ ਦੀ ਗਾਰੰਟੀ।
ਤੇ ਜੇ ਮੰਨ ਲਓ ਤੁਹਾਡੇ ਕੋਲ ਇੱਥੇ ਨਹੀਂ ਆਉਂਦਾ, ਆਪਣੀ ਵੀਡੀਓ ਦੇਖ ਕੇ ਜਾਂ ਕਿਤੇ ਹੋਰ ਵੀਡੀਓ ਦੇਖ ਕੇ ਤੁਹਾਨੂੰ ਕੰਟੈਕਟ ਕਰਦਾ ਵੀ ਮੈਨੂੰ ਤਾਂ ਭਾਈ ਕੋਰੀਅਰ ਕਰਵਾ ਦਿਓ ਜੀ, ਉਹ ਵੀ ਕਰਵਾ ਦਿੰਦੇ ਆ ਜੀ।
ਹਾਂਜੀ ਹਾਂ, ਆਨਲਾਈਨ ਵੀ ਭੇਜ ਦਿੰਨੇ।
ਤੇ ਉਹ ਫਿਰ ਖਰਚਾ ਵੀ ਆਉਂਦਾ ਹੋਊਗਾ, ਲੈਂਦੇ ਹੋਵੋਗੇ ਜੀ?
ਬਹੁਤ ਘੱਟ ਖਰਚਾ ਲੈਂਦੇ, ਇੱਕ ਪਾਸੇ ਦੇ ਹੀ ਲੈਂਦੇ ਆ। ਮੰਨੋ ਜੇ ਹਰੀਗੜ੍ਹ ਜਾਣਾ ਤੁਸੀਂ, ਹਰੀਗੜ੍ਹ ਦਾ ਤਿੰਨ ਸੌ ਰੁਪਏ, ਧਨੌਲੇ ਦਾ ਤਿੰਨ ਸੌ ਰੁਪਏ, ਇੱਧਰੋਂ ਛੱਡ ਆਵਾਂਗੇ, ਉਹ ਚੱਕ ਲਿਆਵਾਂਗੇ।
ਹਾਂਜੀ, ਚੱਕ ਲਿਆਵਾਂਗੇ ਜੀ।
ਇਸੇ ਤਰ੍ਹਾਂ ਆਪਣੇ ਕੋਲ ਜੀ ਆ ਏਸੀ ਆਏ ਨੇ, ਹਰ ਤਰ੍ਹਾਂ ਦੇ ਏਸੀ ਆਏ ਨੇ ਆਪਣੇ ਕੋਲੇ।
ਜੀ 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 ਜੀ
ਗੋਦਰੇਜ ਦਾ ਲੈ ਲਓ, ਵੋਲਟਾਸ ਲੈ ਲਓ, ਬਲੂ ਸਟਾਰ ਦਾ ਲੈ ਲਓ। ਇਹ ਪੈਂਤੀ ਹਜ਼ਾਰ ਰੁਪਏ ਦਾ ਜੀ।
ਜੀ।
ਇਹਦੇ ਵਿੱਚ ਆਪਣਾ ਪੁਰਾਣਾ ਦਸ ਦਾ ਕੱਟਿਆ ਜਾਊ।
ਪੁਰਾਣਾ ਦਸ ਦਾ ਕੱਟਿਆ ਜਾਊ।
ਏਸੀ ਦਸ ਹਜ਼ਾਰ ਦਾ ਆਪਾਂ ਕੱਟ ਕੇ ਪੱਚੀ ਹਜ਼ਾਰ ਹੀ ਲਵਾਂਗੇ।
ਆਫਰ ਸੇਮ ਹੀ ਰਹਿੰਦਾ ਜਿਹੋ ਜਿਹਾ ਮਰਜ਼ੀ ਹੋਵੇ ਪੁਰਾਣਾ,
ਹਾਂਜੀ ਹਾਂ, ਜਿਹੋ ਜਿਹਾ ਮਰਜ਼ੀ ਦਿਓ, ਡੇਢ ਟਨ ਦਾ ਹੋਵੇ।
ਡੇਢ ਟਨ ਦਾ।
ਜੇ ਤੁਹਾਡੇ ਕੋਲ ਏਸੀ ਨਹੀਂ ਆ, ਤੁਸੀਂ ਸਾਨੂੰ ਇਹਦੇ 'ਚ ਅਲਮਾਰੀ ਵੀ ਦੇ ਸਕਦੇ ਹੋ।
ਹਾਂਜੀ ਜੀ।
ਅਲਮਾਰੀ ਹੈ ਨਹੀਂ, ਕੂਲਰ ਦੇ ਦਿਓ, ਉਹ ਵੀ ਸੱਤ ਦਾ। ਪੁਰਾਣਾ ਢੋਲ ਹੈਗਾ ਉਹ ਦੇ ਦਿਓ, ਉਹ ਵੀ ਸੱਤ ਦਾ ਕੱਟ ਦੇ।
ਉਹ ਵੀ ਸੱਤ ਦਾ ਕੱਟ।
ਹਾਂਜੀ ਹਾਂ,
ਜੇ ਏਸੀ ਲੈਣਾ ਦੋਸਤੋ, ਐਡਾ ਵੱਡਾ ਆਫਰ ਦੇਤਾ ਬਾਈ ਜੀ ਨੇ। ਜੇ ਤੁਹਾਡੇ ਕੋਲ ਏਸੀ ਹੈ ਨਹੀਂਗਾ, ਤੁਸੀਂ ਆਪਦਾ ਜਿਹੜਾ ਪੁਰਾਣਾ ਕਣਕ ਵਾਲਾ ਢੋਲ ਹੈ ਜਾਂ ਕੂਲਰ ਹੋ ਗਿਆ ਪੁਰਾਣਾ, ਕੁਝ ਵੀ ਦੇ ਦਿਓ ਇਹਦੇ ਬੱਟੇ ਤੇ ਏਸੀ ਲੈ ਜਾਓ ਜੀ।
ਕੁਝ ਵੀ ਦੇ ਦਿਓ। ਇਸੇ ਤਰ੍ਹਾਂ ਆਪਣੇ ਕੋਲ ਇਨਵਰਟਰ ਆਏ ਨੇ ਜੀ, ਲੂਮੀਨਸ ਕੰਪਨੀ ਦੇ ਨੇ।
ਜੀ। ਆ ਲੂਮੀਨਸ ਕੰਪਨੀ ਦੇ ਆਪਾਂ ਕਹਿ ਲਈ ਵੀ ਸਾਰੇ ਜਾਣਦੇ ਆ ਇਹਨੂੰ ਜੀ।
ਹਾਂਜੀ ਹਾਂ, ਹਾਂਜੀ ਹਾਂ, ਸਾਢੇ ਤਿੰਨ ਸਾਲ ਦੀ ਗਾਰੰਟੀ ਹੈ ਜੀ।
ਜੀ।
ਇਹ ਵੀਹ ਹਜ਼ਾਰ ਰੁਪਏ ਦਾ ਇਹਦੇ।
ਵੀ ਜੀ ਜੀ।
ਹਾਂਜੀ ਹਾਂ, ਸਾਰਾ ਸੈੱਟ ਵੀਹ ਦਾ ਜੀ ਇਹ। ਇਹ ਚ ਪੁਰਾਣਾ ਆਪਣਾ ਸੱਤ ਹਜ਼ਾਰ ਦਾ ਕੱਟਿਆ ਜਾਊ।
ਪੁਰਾਣਾ ਸੱਤ ਹਜ਼ਾਰ ਦਾ ਕੱਟਿਆ ਜਾਊਗਾ ਤੇ ਸੱਤ ਇਹ ਵੀਹ ਹਜ਼ਾਰ ਦਾ
ਹਾਂਜੀ ਹਾਂ, ਤੇਰਾਂ ਹਜ਼ਾਰ ਰੁਪਈਆ ਦੇ ਕੇ ਇਹਦੀ ਸਾਢੇ ਤਿੰਨ ਸਾਲ ਗਾਰੰਟੀ ਆ, ਪੀਸ ਟੂ ਪੀਸ ਚੇਂਜ ਆ ਜੇ ਕੋਈ ਪ੍ਰੋਬਲਮ ਆਂਦੀ ਆ।
ਪ੍ਰੋਬਲਮ ਆ ਜੇ।
ਹਾਂਜੀ ਹਾਂਜੀ ਹਾਂ, ਜਿਹੜੀ ਆਫਰ ਆਈ ਹੈ ਸੌ ਮੈਂਬਰਾਂ ਵਾਸਤੇ ਆਈ ਆ, ਪੰਦਰਾਂ ਹਜ਼ਾਰ ਦੀ ਐਲ ਈ ਡੀ ਹੈ, ਨਾਲ ਸਟੈਂਡ ਆਪਾਂ ਨੂੰ ਬਿਲਕੁਲ ਫ੍ਰੀ।
ਠੀਕ ਹੈ। ਤੇ ਹਾਂਜੀ, ਮੈਂ ਦੇਖੀਏ ਤਾਂ ਬਹੁਤ ਬੜਾ ਪੁੰਨ ਦਾ ਕੰਮ ਵੀ ਹੋ ਰਿਹਾ ਹਨਾ ਨਾਲ ਨਾਲ ਜਿੱਦਾਂ ਜੀ।
ਹਾਂਜੀ, ਇਸੇ ਤਰ੍ਹਾਂ ਦੇਖੋ ਆਪਣੇ ਕੋਲ ਸਾਰੇ ਫਰਿੱਜ ਹਰ ਤਰ੍ਹਾਂ ਦੇ ਹਰ ਡਿਜ਼ਾਈਨਾਂ ਦੇ ਵਿੱਚ ਨੇ।
ਹਾਂਜੀ ਜੀ
ਆਹ ਕੂਲਰ ਨੇ ਆਪਣੇ ਕੋਲ, ਕੂਲਰ ਤੁਹਾਨੂੰ ਦੱਸਿਆ ਹੀ ਸੀ ਵੀ ਅੱਧ ਦੇ ਵਿੱਚ ਕੱਟਿਆ ਜਾ।
ਜੀ। ਕੱਟੇ ਜਾਣੇ। ਇੱਕ ਤੁਸੀਂ ਲਿਖਿਆ ਹੋਇਆ ਇਕਵੰਜਾ ਹਜ਼ਾਰ ਰੁਪਏ ਦੇ ਵਿੱਚ ਵਿਆਹ ਦਾ ਸਾਰਾ ਸਮਾਨ ਲਓ।
ਇਹ ਭੈਣਾਂ ਵਾਸਤੇ ਭਾਈ ਦਾਜ ਦੇ ਸਮਾਨ ਦੀ ਬਹੁਤ ਤਕੜੀ ਸਕੀਮ ਆ ਜਿਹੜੀ ਆਪਣੇ ਕੋਲ ਚੱਲ ਰਹੀ ਹੈ ਜੀ, ਸਾਲ ਹੋ ਗਿਆ ਚੱਲਦੀ ਨੂੰ।
ਹਾਂਜੀ ਜੀ ਜੀ।
ਇਹਦੇ ਵਿੱਚ ਇਕਵੰਜਾ ਹਜ਼ਾਰ ਦੇ ਵਿੱਚ ਆਪਾਂ ਸਾਰਾ ਦਾਜ ਦਾ ਸਮਾਨ ਦੇਣਾ।
ਇਕਵੰਜਾ ਹਜ਼ਾਰ ਦੇ ਵਿੱਚ ਉਹਦੇ ਵਿੱਚ ਕੀ ਕੁਛ ਆ ਜਾਂਦਾ ਜੀ?
ਹਾਂਜੀ ਹਾਂ, ਇਹਦੇ ਚ ਡਬਲ ਬੈੱਡ ਆ ਜੀ, ਬਾਕਸ ਵਾਲੇ, ਨਾਲ ਗੱਦੇ, ਸੋਫਾ ਪੰਜ ਸੀਟ ਵਾਲਾ, ਨਾਲ ਟੇਬਲ ਆ ਜੀ, ਵੱਡੀ ਅਲਮਾਰੀ ਆ, ਵੱਡਾ ਹੀ ਪ੍ਰੈਸ ਟੇਬਲ, ਵੱਡਾ ਹੀ ਕੂਲਰ ਆ।
ਜੀ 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 ਜੀ
ਬਾਕੀ ਚਾਰ ਛੋਟੀਆਂ ਆਈਟਮਾਂ ਨੇ।
ਜੀ।
ਸਾਰੇ ਪੰਜਾਬ ਦੀ ਆਪਣੇ ਵੱਲੋਂ ਡਿਲੀਵਰੀ ਫ੍ਰੀ ਆ।
ਇਹਦੀ?
ਹਾਂਜੀ, ਜਿੱਥੇ ਮਰਜ਼ੀ ਕੋਈ ਆਨਲਾਈਨ ਮੰਗਾਵੇ, ਇਕਵੰਜਾ ਹਜ਼ਾਰ ਰੁਪਈਆ ਪਾ ਕੇ ਆਪਾਂ ਮੰਗਾ ਸਕਦੇ।
ਜੀ। ਜੇ ਮੰਨ ਲਓ ਪਠਾਨਕੋਟ ਦਾ ਬੰਦਾ
ਕਿਤੇ ਮੰਗਾਵੇ ਜੀ, ਆਪਾਂ ਨਾਲ ਡਿਲੀਵਰੀ ਬਿਲਕੁਲ ਫ੍ਰੀ ਆ।
ਤੇ ਉਹਦਾ ਖਰਚਾ ਮਤਲਬ ਪਠਾਨਕੋਟ ਪੰਜ ਹਜ਼ਾਰ ਦਾ ਆਉਂਦਾ, ਫਿਰ ਉਹ ਹੋ ਜਾਂਦਾ ਜੀ।
ਬਸ ਉਹ ਹਾਂਜੀ ਹਾਂ, ਸਾਰਾ ਹੋ ਜਾਂਦਾ ਵਿੱਚ ਬਾਬਾ ਨਾਨਕ ਦੀ ਕਿਰਪਾ ਜੀ। ਇੱਕ ਗਿਫਟ ਸਾਡੇ ਵੱਲੋਂ, ਟੋਟਲ ਤੇਰਾਂ ਆਈਟਮਾਂ ਦਿੰਨੇ ਆਪਾਂ।
ਤੇਰਾਂ ਆਈਟਮਾਂ ਜੀ, ਬਹੁਤ ਵੱਡਾ ਪੁੰਨ ਦਾ ਕੰਮ ਆ ਨਾ, ਤੇ ਇਹ ਪੁੰਨ ਦਾ ਕੰਮ ਵਾਸਤੇ ਇੱਕ ਸ਼ੇਅਰ ਜ਼ਰੂਰ ਕਰ ਦਿਓ, ਨਾਲ ਇੱਕ ਕਮੈਂਟ ਪਿਆਰਾ ਜਿਹਾ ਕਰ ਦਿਓ ਤੇ ਲਾਈਕ ਕਰ ਦਿਓ।
ਹਾਂਜੀ, ਆਹ ਸਾਰੇ ਐਲ ਈ ਡੀ ਸਟੈਂਡ ਹੈ ਜੀ।
ਹਾਂਜੀ ਜੀ।
ਆ ਦੇਖੋ, ਬੱਚਿਆਂ ਵਾਲੀਆਂ ਅਲਮਾਰੀਆਂ, ਡਾਈਨਿੰਗ ਟੇਬਲ, ਕੂਲਰ।
ਤੇ ਉਸ ਤੋਂ ਇਲਾਵਾ ਜਿਵੇਂ ਮੈਂ ਉਹ ਇਕਵੰਜਾ ਹਜ਼ਾਰ ਸਕੀਮ ਦੀ ਗੱਲ ਕਰਦਾ ਸੀਗਾ ਜੀ।
ਇਕਵੰਜਾ ਹਜ਼ਾਰ ਦੇ ਵਿੱਚ ਆਹ ਬੈੱਡ ਨੇ, ਆ ਦੇਖੋ ਤੁਹਾਡੇ ਸਾਹਮਣੇ ਬੈੱਡ ਨੇ, ਜਿਹੜਾ ਮਰਜ਼ੀ ਅਗਲਾ ਬੈੱਡ ਲਾਵੇ ਜੀ।
ਜੀ ਜੀ। ਕੋਈ ਮਰਜ਼ੀ ਹੋਵੇ ਜੀ।
ਹਾਂਜੀ ਹਾਂ, ਸੋਫੇ ਲਾਵੇ।
ਜੀ ਜੀ।
ਉਸ ਤੋਂ ਇਲਾਵਾ ਆਪਣੇ ਕੋਲ ਵੱਡੇ ਬੈੱਡ ਗੱਦੇ ਆਏ ਨੇ ਜੀ।
ਹਾਂਜੀ।
ਇਹ 'ਚ ਵੀ ਪੁਰਾਣੇ ਬੈੱਡ ਸੋਫੇ ਤੁਸੀਂ ਕਟਾ ਸਕਦੇ ਹੋ।
ਮੈਂ ਸੋਫੇ, ਬੈੱਡ ਜੀ।
ਹਾਂਜੀ ਹਾਂ, ਇਹਦੇ ਵਿੱਚ ਵੀ ਆਪਣਾ ਪੰਜ ਹਜ਼ਾਰ ਦੇ ਤੁਹਾਡੇ ਪੁਰਾਣੇ ਬੈੱਡ ਕੱਟੇ ਜਾਣਗੇ, ਦੋ ਹਜ਼ਾਰ ਰੁਪਏ ਦੇ ਤੁਹਾਡੇ ਪੁਰਾਣੇ ਗੱਦੇ ਕੱਟੇ ਆ।
ਜੀ। ਦੋ ਹਜ਼ਾਰ ਦੇ ਜੀ।
ਹਾਂਜੀ, ਆਹ ਅਲਮਾਰੀ ਆ ਜਿਹੜੀ ਆਪਾਂ ਦਿੰਨੇ ਆ ਜੀ, ਤੁਹਾਨੂੰ ਮੈਂ ਦੱਸਿਆ ਸੀ ਉਹ ਦਾਜ ਵਾਲੇ ਸਮਾਨ 'ਚ।
ਆਹ ਤਾਂ ਬਾਈ ਸਿੱਧੂ ਮੂਸੇ ਵਾਲੇ ਪਹਿਲੀ ਅਲਮਾਰੀ ਦੇਖੀ ਹੈ ਜਿੱਥੇ ਬਾਈ ਦੀ ਫੋਟੋ ਲੱਗੀ ਵੀ ਹੈ।
ਹਾਂਜੀ, ਇਹਦੇ 'ਚ ਵੀ ਆਪਣੀ ਪੁਰਾਣੀ ਅਲਮਾਰੀ ਪੰਜ ਹਜ਼ਾਰ ਦੀ ਕੱਟੀ ਜਾਊ ਤੁਹਾਡੀ।
ਜੀ।
ਇਹ 'ਚ ਅਲਮਾਰੀ ਹੈ ਨਹੀਂ, ਤੁਸੀਂ ਪੇਟੀ ਦੇ ਦਿਓ ਪੁਰਾਣੀ ਲੋਹੇ ਦੀ, ਉਹ ਵੀ ਛੇ ਹਜ਼ਾਰ ਦੀ ਕੱਟ ਦਿਆਂਗੇ।
ਹਾਂਜੀ। ਜੀ।
ਵੱਡੀ ਅਲਮਾਰੀ ਵੀ ਛੇ ਦੀ ਕੱਟ ਦਿਆਂਗੇ।
ਜੀ।
ਇਹ 'ਚ ਜੇ ਕੂਲਰ ਦੇਣਾ ਤੁਸੀਂ ਕੂਲਰ ਵੀ ਦੇ ਸਕਦੇ।
ਕੂਲਰ ਵੀ ਦੇ ਸਕਦੇ ਜੀ।
ਹਾਂਜੀ ਹਾਂ, ਅਲਮਾਰੀਆਂ 'ਚ ਵੀ ਆਪਣੇ ਕੋਲ ਚਾਲੀ ਪੰਜਾਹ ਡਿਜ਼ਾਈਨ ਨੇ, ਜਿਹੜਾ ਮਰਜ਼ੀ ਡਿਜ਼ਾਈਨ ਤੁਸੀਂ ਲਓ ਸਾਥੋਂ।
ਹਾਂਜੀ। ਜਿੱਦਾਂ ਆ ਗਿਆ ਜੀ ਲੱਕੜ।
ਹਾਂਜੀ ਹਾਂ, ਆਹ ਡਰੈਸਿੰਗ ਵਾਲੀ ਅਲਮਾਰੀ ਆ, ਇਹ ਤੇਰਾਂ ਹਜ਼ਾਰ ਦੀ ਆ, ਚਾਰ ਫੁੱਟ ਵਾਲੀ।
ਹਾਂਜੀ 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 ਹਾਂਜੀ। ਜੀ।
ਇਹ 'ਚ ਛੇ ਹਜ਼ਾਰ ਕੱਟ ਕੇ ਆਪਣਾ ਸਾਰਾ ਸੱਤ ਹਜ਼ਾਰ ਰੁਪਈਆ ਪੈਂਦਾ।
ਸੱਤ ਹਜ਼ਾਰ ਰੁਪਏ।
ਹਾਂ, ਨਵੀਂ ਅਲਮਾਰੀ ਆਪਣੇ ਕੋਲ ਕੱਪ ਬੋਰਡ ਵਾਲੀ ਪਹੁੰਚ ਜੂਗੀ। ਆਹ ਆਪਣੇ ਕੋਲ ਪੰਦਰਾਂ ਹਜ਼ਾਰ ਵਾਲੀ ਅਲਮਾਰੀ ਜੀ, ਇਹ ਵੀ ਡਰੈਸਿੰਗ ਵਾਲੀ ਆ ਵਿੱਚੇ ਜੀ, ਬਹੁਤ ਵਧੀਆ ਇਹਦੀ ਵੀ ਕੁਆਲਿਟੀ ਜੀ, ਫੁੱਲ ਗਾਰੰਟੀ ਵਾਲੀ ਆਈਟਮ ਹੋ।
ਜੀ। ਜੀ। ਵੀ ਕੱਲੇ ਕੱਲੇ ਸਮਾਨ ਤੇ ਆਫਰ ਹੈਗਾ ਵੀ, ਇਹ ਨਹੀਂਗਾ ਹਰੇਕ ਚੀਜ਼ ਤੇ ਹੀ ਹੈ।
ਹਾਂਜੀ ਹਾਂ, ਹਰੇਕ ਚੀਜ਼ ਤੇ ਹੀ ਆ ਜੀ। ਇਹਦੇ 'ਚ ਵੀ ਆਪਣੀ ਵੱਡੀ ਅਲਮਾਰੀ ਛੇ ਦੀ ਕੱਟੀ ਜਾਊ, ਜਿਵੇਂ ਪੰਦਰਾਂ ਦੀ ਆ, ਛੇ ਕੱਟ ਕੇ ਸਿਰਫ ਆਪਾਂ ਨੌ ਹਜ਼ਾਰ ਦੇਣਾ।
ਜੀ। ਨੌ ਹਜ਼ਾਰ ਰੁਪਏ।
ਹਾਂਜੀ,
ਮੈਨੂੰ ਲੱਗਦਾ ਇੰਨਾ ਵਧੀਆ ਸਸਤਾ ਤੇ ਜਿਹੜਾ ਤੁਹਾਨੂੰ ਕਿਤੇ ਆਫਰ ਮਿਲੂਗਾ। ਬਰਨਾਲੇ ਆ ਜਾਓ।
ਹਰ ਤਰ੍ਹਾਂ ਦੇ ਬੈੱਡਾਂ ਦੇ ਡਿਜ਼ਾਈਨ ਨੇ।
ਹਾਂ ਜੀ।
ਬਾਕੀ ਅੱਜ ਉੱਪਰ ਤੁਹਾਨੂੰ ਸੋਫੇ ਹੋਰ ਦਿਖਾਣੇ ਆ।
ਹਾਂਜੀ, ਆ ਜਾਓ। ਸਾਰੇ ਜਿਹੜੇ ਸੋਫਾ ਸੈੱਟ ਆ ਹਨਾ ਜੀ।
ਹਾਂਜੀ ਹਾਂਜੀ, ਇਹ ਸੋਫੇ ਹੈ ਜੀ ਆਪਣੇ ਕੋਲ ਹਰ ਤਰ੍ਹਾਂ ਦੇ ਡਿਜ਼ਾਈਨਾਂ ਦੇ ਵਿੱਚ, ਤੁਸੀਂ ਕੋਈ ਵੀ ਡਿਜ਼ਾਈਨ ਸਾਥੋਂ ਤਿਆਰ ਕਰਾ ਸਕਦੇ ਹੋ, ਆਪਣੀ ਆਪਣੀ ਫੈਕਟਰੀ ਹੈ ਜੀ।
ਹਾਂਜੀ ਹਾਂਜੀ ਜੀ। ਅੱਛਾ ਜੀ। ਆਪਦੇ ਡਿਜ਼ਾਈਨ ਦਾ ਜਿਹਦਾ ਮਰਜ਼ੀ।
ਹਾਂ, ਜਿਹੜਾ ਰੰਗ ਡਿਜ਼ਾਈਨ ਤੁਸੀਂ ਦਿਖਾ ਦਿਓਗੇ ਤੁਹਾਨੂੰ ਉਹੀ ਤਿਆਰ ਕਰਾ ਦਿਆਂਗੇ।
ਕਿਆ ਬਾਤ ਹੈ ਜੀ।
ਤੁਹਾਡਾ ਪੁਰਾਣਾ ਵੀ ਬਹੁਤ ਵਧੀਆ ਰੇਟ ਤੇ ਕੱਟਿਆ ਜਾਊਗਾ।
ਹਾਂਜੀ।
ਹਾਂਜੀ ਹਾਂ, ਹਾਂਜੀ ਹਾਂ, ਇਹ ਗਿਆਰਾਂ ਸੀਟ ਵਾਲਾ ਜੀ, ਇਹ ਪਚਵੰਜਾ ਹਜ਼ਾਰ ਰੁਪਏ ਦਾ।
ਆਹ ਜਿਹੜਾ ਵੱਡਾ ਸੋਫਾ ਸੈੱਟ ਆ ਜੀ, ਇਹਦੀ ਕੀਮਤ ਕੀ ਹੈ ਜੀ? ਹਾਂਜੀ। ਪਚਵੰਜਾ ਹਜ਼ਾਰ ਦਾ ਜੀ।
ਇਹ ਚ ਆਪਣਾ ਦਸ ਹਜ਼ਾਰ ਦਾ ਪੁਰਾਣਾ ਕੱਟਿਆ ਜਾਊ, ਜਿਹੋ ਜਿਹਾ ਮਰਜ਼ੀ ਪੁਰਾਣਾ ਦਿਓ ਸਾਨੂੰ।
ਦਸ ਹਜ਼ਾਰ ਦਾ। ਅੱਛਾ ਜੀ।
ਹਾਂਜੀ, ਇਹ ਚਾਰ ਰੰਗ ਡਿਜ਼ਾਈਨ ਵੀ ਹੈਗੇ।
ਇਹ ਇਹ ਸੇਮ ਹੀ ਹੈ ਨਹੀਂ ਜੀ?
ਹਾਂਜੀ ਹਾਂ, ਇਹ ਸਾਰੇ ਗਿਆਰਾਂ ਸੀਟਾਂ ਲਈ ਹੈ ਜੀ ਵੱਡੇ, ਜਿਵੇਂ ਪੰਤਾਲੀ ਹਜ਼ਾਰ ਵਾਲਾ, ਪਚਵੰਜਾ ਹਜ਼ਾਰ ਵਾਲਾ, ਹਰ ਤਰ੍ਹਾਂ ਦੇ ਰੰਗ ਡਿਜ਼ਾਈਨ।
ਇਹ 'ਚ ਮਤਲਬ ਅਲੱਗ-ਅਲੱਗ ਕਲਰ ਦੇ ਆ ਗਏ ਜੀ। ਤੇ ਬਾਕੀ ਦੋਸਤੋ, ਤੁਸੀਂ ਆਪਦੇ ਹਿਸਾਬ ਨਾਲ ਜਿੱਦਾਂ ਤੁਹਾਨੂੰ ਡਿਜ਼ਾਈਨ ਚੰਗਾ ਲੱਗਦਾ ਹੋ ਜਾਂ ਤਿਆਰ ਵੀ ਕਰਵਾ ਸਕਦੇ ਹੋ।
ਹਾਂਜੀ, ਇਹ ਸਾਰੇ ਰੰਗ ਡਿਜ਼ਾਈਨ ਆਪਣੇ ਕੋਲ ਤਿਆਰ ਹੋਣਗੇ ਜਿਹੜਾ ਤੁਸੀਂ ਕਹੋਗੇ।
ਜੀ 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 ਜੀ
ਆਹ ਦੇਖੋ ਹਰ ਤਰ੍ਹਾਂ ਦੇ ਰੰਗ ਡਿਜ਼ਾਈਨ ਜੀ, ਹਰ ਤਰ੍ਹਾਂ ਦਾ ਆਪਾਂ ਨੂੰ ਮਟੀਰੀਅਲ ਮਿਲੂਗਾ ਪੂਰਾ ਵਧੀਆ।
ਜੀ ਜੀ ਜੀ।
ਹਾਂਜੀ ਹਾਂ,
ਤੇ ਇਸ ਤੋਂ ਇਲਾਵਾ ਜਿਵੇਂ ਡਾਈਨਿੰਗ ਸੈੱਟ ਆ ਗਿਆ ਆਪਣਾ, ਡਾਈਨਿੰਗ ਟੇਬਲ ਆ ਗਿਆ ਜੀ, ਹੈ ਨਾ ਜੀ?
ਹਾਂਜੀ, ਆ ਬੈੱਡ ਦਿਖਾਉਣਾ ਤੁਹਾਨੂੰ, ਫੈਂਸੀ ਬੈੱਡ ਬਹੁਤ ਵਧੀਆ ਨੇ। ਆ ਦੇਖੋ ਚੇਅਰਾਂ ਆਈਆਂ ਨੇ ਕੱਲੀਆਂ।
ਜੀ।
ਹਾਂਜੀ, ਬਹੁਤ ਸੋਹਣੀਆਂ ਚੇਅਰਾਂ ਬਣੀਆਂ ਨੇ।
ਤੇ ਇਹ ਚੇਅਰ ਅਲੱਗ ਤੋਂ ਹੈ, ਇਕੱਲੀ ਸਿੰਗਲ ਲੈਣੀ?
ਹਾਂ, ਇਹ ਇਕੱਲੀ ਵੀ ਲੈ ਸਕਦਾ ਬੰਦਾ, ਜਿਵੇਂ ਕਿਸੇ ਨੂੰ ਇਕੱਲੀ ਜ਼ਰੂਰਤ।
ਠੀਕ ਹੈ ਜੀ।
ਆਹ ਬੈੱਡ ਦੇਖੋ ਜੀ, ਆਹ ਡਾਈਨਿੰਗ ਟੇਬਲ ਆਇਆ, ਬਹੁਤ ਫੈਂਸੀ ਆਇਆ ਜੀ ਅੱਜ ਕੱਲ੍ਹ ਇਹ।
ਜੀ। ਆਹ ਤਾਂ ਜੀ ਪਤਾ ਹੀ ਨਹੀਂ ਲੱਗਦਾਗਾ, ਇਸ ਹਿਸਾਬ ਨਾਲ ਤਾਂ ਇੱਕ ਟੇਬਲ ਲੱਗ ਰਿਹਾ ਜੀ।
ਹਾਂਜੀ ਹਾਂਜੀ
ਅੱਛਾ, ਇਹਨੂੰ ਇਹ ਤਾਂ ਬਾਹਰ ਕੱਢ ਸਕਦੇ ਆ।
ਹਾਂਜੀ ਹਾਂ।
ਕੀ ਬਾਤ ਆ।
ਇਹ ਚ ਆਪਾਂ ਪੁਰਾਣਾ ਵੀ ਕਟਾ ਸਕਦੇ ਹਾਂ ਆਪਣਾ, ਜਿਵੇਂ ਅਠਾਈ ਹਜ਼ਾਰ ਰੁਪਏ ਦਾ, ਇਹ ਚ ਪੰਜ ਹਜ਼ਾਰ ਦਾ ਆਪਣਾ ਪੁਰਾਣਾ ਕੱਟਿਆ ਜਾਊ, ਜਿਹੋ ਜਿਹਾ ਮਰਜ਼ੀ ਹੋਵੇ।
ਪੁਰਾਣਾ ਪੁਰਾਣਾ ਕੱਟਿਆ ਜੀ, ਜਿਹੋ ਜਿਹਾ ਮਰਜ਼ੀ। ਜੀ ਜੀ,
ਹਾਂਜੀ, ਆਹ ਬੈੱਡ ਆਏ ਨੇ ਫੈਂਸੀ। ਆਹ ਡਾਈਨਿੰਗ ਟੇਬਲ ਆ ਜੀ ਵਧੀਆ, ਇਹ ਚ ਵੀ ਆਪਣਾ ਪੁਰਾਣਾ ਕੱਟਿਆ ਜਾਊਗਾ ਜੀ।
ਕਿਆ ਬਾਤ। ਇਹ ਇਹਦੀ ਕੀਮਤ ਕੀ ਹੈ ਜੀ?
ਇਹ ਪੈਂਤੀ ਹਜ਼ਾਰ ਰੁਪਏ ਦਾ, ਪੰਜ ਹਜ਼ਾਰ ਦਾ ਕੱਟਿਆ ਜਾਣਾ ਜੀ ਇਹ।
ਜੇ ਪੁਰਾਣਾ ਕਿੰਨੇ ਦਾ ਕੱਟਿਆ ਜੀ? ਪੰਜ ਹਜ਼ਾਰ ਦਾ ਜੀ।
ਹਾਂਜੀ, ਆਹ ਬੈੱਡ ਆਏ ਨੇ ਫੈਂਸੀ ਬੈੱਡ ਸਾਰੇ ਤਰ੍ਹਾਂ ਦੇ।
ਜੀ,
ਆਹ ਦੇਖੋ, ਆਹ ਬੈੱਡ ਆਏ ਨੇ ਨਵੇਂ, ਬਹੁਤ ਵਧੀਆ ਵਧੀਆ ਡਿਜ਼ਾਈਨਾਂ ਦੇ ਵਿੱਚ।
ਆ ਬਾਕਸ ਦਿੱਤਾ ਹੋਇਆ ਸਮਾਨ ਵਗੈਰਾ ਰੱਖਣ ਨੂੰ ਜੀ।
ਕੋਈ ਵੀ ਡਿਜ਼ਾਈਨ ਤੁਸੀਂ ਲੈ ਸਕਦੇ ਹੋ, ਹਰ ਤਰ੍ਹਾਂ ਦੇ, ਬਹੁਤ ਰੇਟ ਘੱਟ ਨੇ।
ਜੀ,
ਪੁਰਾਣਾ ਆਪਣਾ ਪੰਜ ਹਜ਼ਾਰ ਦਾ ਕੱਟਿਆ ਜਾਊ ਜੀ।
ਇਹਦਾ ਰੇਟ ਕੀ ਹੈ ਜੀ ਨਵੇਂ ਦਾ?
ਇਹ ਆਪਾਂ ਨੂੰ ਪੈਂਤੀ ਹਜ਼ਾਰ ਦਾ ਇਕੱਲਾ ਬੈੱਡ ਹੈ ਜੀ।
ਪੈਂਤੀ ਹਜ਼ਾਰ ਦਾ। ਤੇ ਕਿਆ ਆਪਣਾ ਠੀਕ ਹੈ, ਤੀਹ ਹਜ਼ਾਰ ਦਾ ਰਹਿ ਗਿਆ ਜੀ।
ਹਾਂਜੀ ਹਾਂ, ਪੰਜ ਦਾ ਪੁਰਾਣਾ ਕੱਟਿਆ ਜਾਊ। ਹਾਂਜੀ ਹਾਂ
ਤੀਹ ਹਜ਼ਾਰ ਦੇ ਵਿੱਚ ਇੰਨਾ ਸੋਹਣਾ ਜਿਹੜਾ ਤੁਹਾਨੂੰ ਆ ਬੈੱਡ ਮਿਲ ਰਿਹਾ ਤੇ ਫੈਂਸੀ ਆ ਜਿਹੜਾ ਕਹਿ ਲਈ।
ਹਾਂ। ਇਹ 'ਚ ਵੀ ਪੰਦਰਾਂ ਡਿਜ਼ਾਈਨ ਨੇ ਆਪਣੇ ਕੋਲੇ ਜੀ।
ਹਾਂਜੀ ਜੀ
ਆਹ ਦੇਖੋ, ਆਹ ਵੀ ਡਿਜ਼ਾਈਨ ਇਹਦੇ ਵਿੱਚ ਹੀ ਹੈ ਜੀ, ਆਹ ਡਿਜ਼ਾਈਨ ਵੀ ਇਹਦੇ ਵਿੱਚ ਹੀ ਆ, ਆਹ ਵੀ ਡਿਜ਼ਾਈਨ ਇਹਦੇ ਵਿੱਚ ਹੀ ਆ।
ਜੀ ਜੀ।
ਸੋਫੇ ਨਵੇਂ ਆਏ ਨੇ ਆਪਣੇ।
ਆਹ ਵਾਲੀ ਇਹ ਵੀ ਜਿਵੇਂ ਆਪਾਂ ਸਟਾਰਟਿੰਗ ਦਿਖਾਏ ਸੀ ਉਹਨੇ ਉਹਦੇ ਨਾਲ ਦੀ ਨੇ।
ਹਾਂਜੀ ਹਾਂ ਹਾਂਜੀ ਹਾਂ, ਉਹਦੇ ਨਾਲ ਦੇ ਹੀ ਨੇ। ਹਾਂਜੀ
ਤੇ ਬਾਕੀ ਆਪਾਂ ਕਹਿ ਲਈਏ ਵੀ ਕਲਰ ਵਗੈਰਾ ਚੇਂਜ ਹੋ ਜਾਂਦੇ ਆ ਅਲੱਗ-ਅਲੱਗ, ਹਨਾ।
ਹਾਂਜੀ
ਤੇ ਆਹ ਵੀ ਇੱਧਰ ਤੁਹਾਨੂੰ ਜਿਹੜੇ ਫੈਂਸੀ ਬੈੱਡ ਦਿਖਾਏ ਆ, ਪੰਜ ਹਜ਼ਾਰ ਦਾ ਪੁਰਾਣਾ ਕੱਟਿਆ, ਜਿਹੋ ਜਿਹਾ ਮਰਜ਼ੀ ਹੋਵੇ।
ਹਾਂਜੀ।
ਮੈਂ ਇੱਕ ਵੀਡੀਓ ਵੀ ਤੁਹਾਨੂੰ ਇੱਕ ਕਲਿੱਪ ਲਾਈ ਸੀ, ਵਿੱਚ ਦਿਖਾਇਆ ਸੀਗਾ, ਪੁਰਾਣਾ ਸਮਾਨ ਦੇਖਿਆ ਸੀਗਾ ਤੁਸੀਂ।
ਆਹ ਡਾਈਨਿੰਗ ਆਇਆ ਜਿਵੇਂ, ਬਹੁਤ ਵਧੀਆ, ਇਹਦਾ ਰਿਵਾਜ ਅੱਜ ਕੱਲ੍ਹ ਜ਼ਿਆਦਾ, ਬਿਲਕੁਲ ਜਗ੍ਹਾ ਘੱਟ ਘੇਰਦਾ ਜੀ।
ਜੀ ਹਾਂਜੀ
ਬਹੁਤ ਸੋਹਣਾ ਡਾਈਨਿੰਗ ਪਸੰਦ ਕੀਤਾ ਗਾਹਕਾਂ ਨੇ ਜੀ।
ਜੀ ਜੀ ਜੀ।
ਆਹ ਨਵੇਂ ਬੈੱਡ ਆਏ ਨੇ ਜਿਵੇਂ। ਹਾਂਜੀ ਹਾਂ, ਹਰੇਕ ਤਰ੍ਹਾਂ ਦੇ ਡਾਈਨਿੰਗ।
ਤੇ ਬਾਕੀ ਬਹੁਤ ਵਧੀਆ ਲੱਗਿਆ ਹਨਾ, ਇਕਵੰਜਾ ਹਜ਼ਾਰ ਵਾਲੀ ਸਕੀਮ ਦੇ ਵਿੱਚ ਜਿਹੜਾ ਤੁਹਾਨੂੰ ਸਾਰਾ ਸਮਾਨ ਮਿਲ ਰਿਹਾ। ਤੇ
ਕੀ ਆਏ ਆ ਜੀ ਆਪਣਾ ਨਵੇਂ ਬੱਸ ਸਟੈਂਡ ਤੋਂ ਪੰਜਾਹ ਕੁ ਦੁਕਾਨਾਂ ਅੱਗੇ ਜਾ ਕੇ ਸਰਦਾਰ ਹੈਂਡਲੂਮ ਸ਼ੋਰੂਮ ਆਪਣਾ।
ਜੀ ਜੀ ਜੀ।
ਬੱਸ ਸਟੈਂਡ ਦੇ ਬਾਹਰ ਆਪਣੇ ਆਟੋ ਖੜੇ ਹੁੰਦੇ ਨੇ, ਉਹ ਫ੍ਰੀ ਲੈ ਕੇ ਆਉਂਦੇ ਨੇ, ਫ੍ਰੀ ਛੱਡ ਕੇ ਆਉਂਦੇ ਨੇ।
ਆਟੋ ਖੜੇ ਆ ਜੀ, ਫ੍ਰੀ ਛੱਡ ਕੇ ਆਉਂਦੇ।
ਇੱਕ ਵਾਰੀ ਅਸੀਂ ਗਾਹਕਾਂ ਨੂੰ ਐ ਕਹਿੰਦੇ ਆ, ਫੋਨ ਘੱਟ ਕਰੋ, ਕਿਉਂਕਿ ਫੋਨ ਚੱਕਿਆ ਨਹੀਂ ਜਾਂਦਾ, ਗਾਹਕ ਗੁੱਸਾ ਕਰਦਾ, ਵੀ ਵਿਜ਼ਿਟ ਕਰਕੇ ਜਾਓ, ਇੱਥੋਂ ਤੁਹਾਨੂੰ ਸਮਾਨ ਪਸੰਦ ਆਊਗਾ, ਇਹ ਅਸੀਂ ਭੇਜਾਂਗੇ ਬਹੁਤ ਘੱਟ ਰੇਟ ਤੇ, ਇੱਕ ਪਾਸੇ ਦਾ ਹੀ ਤੁਹਾਨੂੰ ਕਿਰਾਇਆ ਦੇਣਾ ਪਊਗਾ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ ਜੀ ਜੀ।
ਧੰਨਵਾਦ।
ਧੰਨਵਾਦ ਜੀ। ਤੇ ਦੋਸਤੋ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਮਿਲਦੇ ਹਾਂ ਫਿਰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।